ਜੀ ਸਾਰਿਆਂ ਨੂੰ, raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕੱਛਹਿਰੇ ਦੀ ਮੋਹਰੀ ਬਣਾਉਣੀ। ਪਹਿਲੀ ਵੀਡੀਓ 'ਚ ਤੁਹਾਨੂੰ ਆਪਾਂ ਦੱਸਿਆ ਸੀ ਕੱਛਹਿਰੇ ਦੀ ਕਟਾਈ ਤੇ ਸਿਲਾਈ। ਹੁਣ ਆਪਾਂ ਮੋਹਰੀ ਬਣਾਉਣੀ ਦੱਸਾਂਗੇ। ਆਪਾਂ ਪੱਟੀਆਂ ਲਈਆਂ ਦੋ 3-3 ਇੰਚ ਦੀਆਂ, ਦੋ ਪੱਟੀਆਂ ਕੱਟ ਲੈਣੀਆਂ। ਆ ਵੇਖੋ, 3-3 ਇੰਚ ਦੀਆਂ। ਹੁਣ ਕੀ ਕਰਨਾ ਆਪਾਂ, ਅੱਧੀ ਇੰਚ ਇਧਰੋਂ ਆਪਾਂ ਫੋਲਡ ਕਰ ਲਾਂਗੇ, ਇਹ ਤੇ ਇੱਕ ਆਪਾਂ ਸੀਨ ਲਾ ਲਾਂਗੇ। ਆ ਵੇਖੋ, ਆਪਾਂ ਪੂਰੇ ਤੇ ਹੀ ਸੀਨ ਲਾ ਲੈਣੀ। ਇੱਕ ਪਾਸੇ ਆ ਵੇਖੋ ਆਪਾਂ ਸੀਨ ਲਾ ਲਈ, ਇੱਕ ਪਾਸੇ ਆਪਾਂ ਲਾ ਲਈ ਸੀਨ, ਦੂਜੇ ਪਾਸੇ ਵੀ ਆਪਾਂ ਇਵੇਂ ਹੀ ਅੱਧੀ ਇੰਚ ਮੋੜ ਕੇ ਸੀਨ ਲਾ ਲਾਂਗੇ। ਆ ਵੇਖੋ, ਠੀਕ ਹੈ। ਇਹਦੀ ਸੀਨ ਆਪਾਂ ਬਰੀਕ ਲਾਉਣੀ ਆ, ਕਿਨਾਰੇ ਤੇ ਲਾਵਾਂਗੇ ਇਹਦੀ ਸੀਨ, ਸੌਰੀ। ਆ ਵੇਖੋ, ਇਹਦੀ ਸੀਨ ਆਪਾਂ ਕੀ ਕਰਨਾ, ਬਿਲਕੁਲ ਕਿਨਾਰੇ ਕਿਨਾਰੇ ਤੇ ਲਾਵਾਂਗੇ।
ਆ ਵੇਖੋ, ਇੱਕ ਆਪਾਂ ਕਿਨਾਰੇ ਤੇ ਸੀਨ ਲਾ ਲਈ। ਆ ਵੇਖੋ, ਕਿਨਾਰੇ ਤੇ ਲਾ ਲਈ। ਇਦਾਂ ਹੀ ਆਪਾਂ ਤਿੰਨ ਸੀਣਾਂ ਨਾਲ ਨਾਲ ਕਰਕੇ ਲਾ ਲਾਂਗੇ। ਆ ਵੇਖੋ, ਤਿੰਨ ਤਿੰਨ ਸੀਣਾਂ ਆਪਾਂ ਲਾ ਲਈਆਂ। ਹੁਣ ਕੀ ਕਰਨਾ, ਆਪਾਂ ਇਹਨਾਂ ਨੂੰ ਦੋਵਾਂ ਨੂੰ ਆਪਸ ਵਿੱਚ ਬਰਾਬਰ ਕਰ ਲਾਂਗੇ। ਬਰਾਬਰ ਕਰਕੇ ਆਪਾਂ ਕੀ ਕਰਨਾ, 11.5 ਆਪਣੇ ਕੱਛਹਿਰੇ ਦੀ ਮੋਹਰੀ ਸੀ, 11.5 ਤੇ ਹੀ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। 11.5 ਤੇ ਹੀ ਆਪਾਂ ਨਿਸ਼ਾਨ ਲਾ ਲਾਂਗੇ। ਇੱਕ ਨਿਸ਼ਾਨ 11.5 ਤੇ ਲਾ ਲਿਆ। ਹੁਣ ਆਪਾਂ ਕੀ ਕਰਨਾ, ਇੱਕ 2.5 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। 2.5, 2.75 ਤੇ ਵੀ ਲਾ ਸਕਦੇ, 2.5 ਤੇ ਆਪਾਂ ਨਿਸ਼ਾਨ ਲਾ ਲਾਂਗੇ। ਇਹਨੂੰ ਆਪਾਂ ਬਾਕੀ ਕਟਾਈ ਕਰ ਦਾਂਗੇ। ਹੁਣ ਕੀ ਕਰਨਾ, ਜਿੱਥੇ ਆਪਾਂ 2.5 ਤੇ ਨਿਸ਼ਾਨੀ ਲਾਈ ਸੀ ਨਾ, 11.5 ਤੇ ਨਿਸ਼ਾਨੀ ਲਾਈ ਸੀ, 11.5 ਤੋਂ ਲੈ ਕੇ ਆ 2.5 ਤੱਕ ਆਪਾਂ ਇਹਦੇ ਨਾਲ ਨਾਲ ਕਿਨਾਰੇ ਤੇ ਸੀਨ ਲਾ ਲਾਂਗੇ। ਆਹ ਵੇਖੋ, 11.5 ਤੋਂ 2.5 ਤੱਕ ਆਪਾਂ ਸੀਨ ਬਰੀਕ ਬਰੀਕ ਲਾ ਲਈ। ਆਹ ਵੇਖੋ, ਇਦਾਂ ਹੋ ਗਿਆ। ਫਿਰ ਆਪਾਂ ਇਹਨੂੰ ਅੱਧੀ ਇੰਚ ਫੋਲਡ ਕਰ ਲਾਂਗੇ। ਅੱਧੀ ਇੰਚ। ਅੱਧੀ ਇੰਚ ਆਪਾਂ ਫੋਲਡ ਕਰ ਲਿਆ। ਹੁਣ ਆਪਾਂ ਕੀ ਕਰਨਾ, ਇੱਕ ਆ ਜਿਹੜਾ ਚੌਰਸ ਪੀਸ ਨਾਲੋਂ ਲੱਥਾ ਸੀ ਨਾ, ਉਹਦਾ ਹੀ ਆਪਾਂ ਪੀਸ ਚੌਰਸ ਲੈ ਲੈਣਾ। ਆ ਵੇਖੋ, ਇਹਨੂੰ ਆਪਾਂ ਸਿੱਧਾ ਵੀ ਰੱਖ ਸਕਦੇ, ਐਵੇਂ ਵੀ ਰੱਖ ਸਕਦੇ ਆ, ਆਪਾਂ ਐਵੇਂ ਵੀ ਰੱਖ ਸਕਦੇ। ਆ ਵੇਖੋ, ਇੰਜ ਕਰ ਲਿਆ।
ਇਹ ਇੰਜ ਕਰ ਲਿਆ। ਇੰਜ ਆਪਾਂ ਇੰਜ ਰੱਖਾਂਗੇ ਤੇ ਇਹਦੇ ਉੱਤੇ ਇੱਕ ਸੀਣ ਲਾ ਲਾਂਗੇ। ਇਹ ਵੇਖੋ, ਇਸ ਪਾਸੇ ਹੀ ਆਪਾਂ ਇਹ ਲਾਉਣਾ, ਆਹ ਸਿੱਧੇ ਪਾਸੇ ਆ ਜਾਣਾ, ਇਧਰੋਂ ਹੀ ਆਪਾਂ ਆਹ ਪੁੱਠੇ ਪਾਸੇ ਲਾਉਣਾ। ਇੱਧਰ ਆ ਵੇਖੋ, ਜਿੱਧਰ ਸੀਣਾਂ ਲੱਗੀਆਂ ਉਧਰ ਹੀ ਆਪਾਂ ਇਹ ਠੋਕਾ ਲਾ ਦੇਣਾ, ਕਿਉਂਕਿ ਆਪਣਾ ਮੋਹਰੀ ਉਧੜੇ ਨਾ। ਹੁਣ ਆਪਾਂ ਕੀ ਕਰਨਾ, ਫੋਲਡ ਕਰਕੇ ਇੱਕ ਆਪਾਂ ਇੱਥੇ ਸੈਂਟਰ 'ਚ ਨਿਸ਼ਾਨ ਲਾ ਲਾਂਗੇ। ਆਹ ਵੇਖੋ, ਆਹ ਸੈਂਟਰ ਹੋ ਗਿਆ, ਸੈਂਟਰ 'ਚ ਆਪਾਂ ਨਿਸ਼ਾਨ ਲਾ ਲਾਂਗੇ। ਉਧਰ ਆਪਾਂ ਆ ਪੌਂਚੇ ਦੇ ਵੀ ਸਿੱਧਾ ਕਰਕੇ, ਇਹ ਆ ਵੇਖੋ, ਸਿੱਧਾ ਕਰਕੇ ਕਰ ਲਿਆ। ਹੁਣ ਆਪਾਂ ਇੱਥੋਂ ਫੜ ਕੇ ਆਪਾਂ ਇੱਥੇ ਇੱਕ ਨਿਸ਼ਾਨ ਸੈਂਟਰ 'ਚ ਲਾ ਲਾਂਗੇ, ਸੈਂਟਰ 'ਚ ਨਿਸ਼ਾਨ ਲਾ ਲਾਂਗੇ। ਇੱਧਰੋਂ ਦੋ ਕੱਟ ਜੇ ਲਾ ਲਾਂਗੇ। ਆ ਵੇਖੋ, ਜਦੋਂ ਕਿ ਆਪਾਂ ਇਹਨੂੰ ਫੋਲਡ ਕਰਨਾ, ਵੇਖੋ। ਹੁਣ ਕੀ ਕਰਨਾ, ਆਹ ਸੈਂਟਰ, ਆ ਵੇਖੋ, ਆਹ ਸੈਂਟਰ ਤੇ ਨਿਸ਼ਾਨੀ ਲਾਈ ਨਾ, ਇਸ ਸੈਂਟਰ ਨੂੰ ਤੇ ਇਸ ਸੈਂਟਰ ਨੂੰ ਆਪਾਂ ਇੰਜ ਮਿਲਾ ਲਾਂਗੇ। ਆ ਵੇਖੋ, ਇਹਨੂੰ ਫੋਲਡ ਕਰਨਾ, ਇਹਨੂੰ ਫੋਲਡ ਕਰਕੇ ਇਹਦੇ ਨਾਲ ਆਪਾਂ ਮਿਲਾ ਲੈਣਾ। ਆ ਵੇਖੋ, ਠੀਕ ਹੈ। ਆਹ ਕੱਪੜਾ ਹਮੇਸ਼ਾ ਆਪਾਂ ਢਿੱਲਾ ਹੀ ਰੱਖਣਾ, ਇਹਨੂੰ ਕੱਸਣਾ, ਇਹਨੂੰ ਆਪਾਂ ਢਿੱਲਾ ਹੀ ਰੱਖਣਾ, ਠੀਕ ਹੈ। ਹੁਣ ਆਪਾਂ ਸੀਨ ਲਗਾਵਾਂਗੇ।
ਆ ਸੀਣ, ਆ ਵੇਖੋ, ਸੀਣ ਆਪਾਂ ਲਾਉਂਦੇ ਆਉਣਾ। ਇਹਨੂੰ ਆਪਾਂ ਹਮੇਸ਼ਾ ਢਿੱਲਾ ਰੱਖਣਾ। ਹੁਣ ਵੇਖੋ, ਇੱਥੇ ਆ ਕੇ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਆਹ ਸੈਂਟਰ 'ਚ ਹੋਣਾ ਚਾਹੀਦੀ ਆ। ਜਿਹੜਾ ਕੱਟ ਆ, ਇਹ ਇਹਦੇ ਸੈਂਟਰ 'ਚ ਹੋਣਾ ਚਾਹੀਦਾ। ਆਹ ਵੇਖੋ, ਇੱਧਰੋਂ ਫੋਲਡ ਕਰ ਲੈਣਾ। ਇਹਨੂੰ ਆਪਾਂ ਸੈਂਟਰ 'ਚ ਹੀ ਰੱਖਾਂਗੇ। ਆਹ ਵੇਖੋ, ਇਹਨੂੰ ਆਪਾਂ ਸੈਂਟਰ 'ਚ ਰੱਖ ਦਾਂਗੇ। ਆਹ ਵੇਖੋ, ਆਪ ਚਾਰ ਚੁਫੇਰੇ ਫਿਰ ਆਪਾਂ ਇੱਧਰੋਂ ਸ਼ੁਰੂ ਕਰ ਦਾਂਗੇ ਸੀਣ। ਇਹ ਆ ਵੇਖੋ, ਨਾਲ ਨਾਲ ਹੀ ਆਈ ਜਾਣੀ ਸੀਣ।
ਆ ਵੇਖੋ, ਬਰਾਬਰ ਆ ਗਈ। ਆ ਵੇਖੋ, ਪੂਰੀ ਬਰਾਬਰ ਆ ਗਈ। ਜਦੋਂ ਆਪਾਂ ਇਸ ਕੱਪੜੇ ਨੂੰ ਢਿੱਲਾ ਰੱਖਾਂਗੇ, ਇਹਨੂੰ ਥੋੜ੍ਹਾ ਜਿਹਾ ਕੱਸ ਲਾਂਗੇ। ਮੋਹਰੀ ਵਾਲੇ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਣਾ, ਉੱਪਰੋਂ ਆਪਾਂ ਕੱਪੜਾ ਢਿੱਲਾ ਹੋ ਜਾਣਾ ਕਿਉਂਕਿ ਰੇਪ ਹੋਇਆ ਹੁੰਦਾ। ਵੇਖੋ, ਆਪਣਾ ਹੁਣ ਮੋਹਰੀ ਬਣ ਗਈ ਆਪਣੀ। ਆਹ ਵੇਖੋ, ਇਹ ਆ ਵੇਖੋ, ਠੀਕ ਹੈ। ਕੋਈ ਵੀ ਆਪਾਂ ਨੂੰ ਮੁਸ਼ਕਲ ਨਹੀਂ ਲੱਗੂਗੀ ਕੱਛਹਿਰਾ ਸੀਣ 'ਚ। ਆਹ ਵੇਖੋ, ਪੂਰੀ ਸਫਾਈ 'ਚ ਆਪਣਾ ਕੱਛਹਿਰਾ ਤਿਆਰ ਹੋ ਗਿਆ। ਹੁਣ ਆਪਾਂ ਕੀ ਕਰਨਾ, ਇੱਕ ਸੀਣ ਇੱਥੇ ਪੈਰ ਪੈਰ ਦੀ ਲਾ ਲੈਣੀ ਆ। ਹੁਣ ਆਪਾਂ ਆਹ ਵੇਖੋ, ਇੱਕ ਪੈਰ ਪੈਰ ਦੀ ਸੀਣ ਲਾ ਲਈ। ਆਹ ਵੇਖੋ, ਪੈਰ ਪੈਰ ਦੀ ਸੀਣ ਲੱਗ ਗਈ। ਹੁਣ ਆਪਾਂ ਕੀ ਕਰਨਾ, ਇੱਕ ਇੱਥੇ ਆ ਵੇਖੋ, ਇੱਕ ਇਹਦੇ ਕਿਨਾਰੇ ਕਿਨਾਰੇ ਤੇ ਆਪਾਂ ਸੀਨ ਲਾਵਾਂਗੇ। ਪੱਧਰਾ ਕਰਕੇ ਇਹਦੇ ਆਪਾਂ ਇਹਦੇ ਕਿਨਾਰੇ ਕਿਨਾਰੇ ਤੇ ਇੱਕ ਸੀਨ ਲਾ ਕੇ ਤੁਹਾਨੂੰ ਦੱਸਦੇ ਸੀਨ ਲਾ ਕੇ। ਹੁਣ ਆ ਵੇਖੋ, 2.5 2.5 ਇੰਚ ਦੀ ਸੀਨ ਇੱਥੇ ਜਿਹਦੇ ਕਿਨਾਰੇ ਕਿਨਾਰੇ ਤੇ ਸੀਨ ਲੱਗ ਗਈ ਆਪਣੀ। ਆ ਵੇਖੋ, ਕਿਨਾਰੇ ਕਿਨਾਰੇ ਤੇ ਆਪਾਂ ਸੀਨ ਲਾਤੀ, ਠੀਕ ਹੈ। ਇਹ ਬਣ ਗਈ ਆਪਣੀ ਮੋਹਰੀ। ਹੁਣ ਆਪਾਂ ਤੁਹਾਨੂੰ ਨੇਫਾ ਦੱਸਾਂਗੇ ਕਿ ਰੇਪ ਨੇਫਾ ਕਿਵੇਂ ਭੰਨਣਾ ਕੱਛਹਿਰੇ ਦਾ। ਪਹਿਲੋਂ ਆਪਾਂ ਚਿੜੀ ਬਣਾਵਾਂਗੇ। ਚਿੜੀ ਦੀ ਥੋੜ੍ਹੀ ਜਿਹੀ ਸੀਨ ਲਗਾ ਲੈਣੀ ਆਪਾਂ, ਕਿਉਂਕਿ ਇਹ ਆਪਣਾ ਉਧੜੇ ਨਾ। ਬਰੀਕ ਜਿਹੀ ਆਪਾਂ ਸੀਨ ਲਾ ਲਾਂਗੇ। ਆ ਵੇਖੋ, ਸੀਨ ਲਾ ਲਈ। ਹੁਣ ਇਹਦੀ ਆਪਾਂ ਚਿੜੀ ਬਣਾਵਾਂਗੇ। ਦੂਜੇ ਪਾਸੇ ਵੀ ਆਪਣਾ ਕੱਟ ਲੱਗਾ, ਵੇਖੋ, ਇੱਧਰ ਵੀ ਆਪਾਂ ਚਿੜੀ ਬਣਾਵਾਂਗੇ। ਚਿੜੀ ਆਪਾਂ ਕਿਵੇਂ ਬਣਾਉਣੀ ਆ? ਆ ਵੇਖੋ, ਕੱਟ ਲੱਗਾ ਨਾ, ਕੱਟ ਥੋੜ੍ਹਾ ਜਿਹਾ ਆਪਾਂ ਹੋਰ ਲਾ ਲਾਂਗੇ। ਆਹ ਦੋਨੋਂ ਫੜ ਕੇ ਆ ਵੇਖੋ, ਇਹਨੂੰ ਆਪਾਂ ਇੰਜ ਕਰਕੇ ਸੀਨ ਲਾ ਦਾਂਗੇ। ਆ ਵੇਖੋ, ਆਪਣਾ ਹੋ ਗਿਆ। ਹੁਣ ਇਹਦੀ ਚਿੜੀ ਬਣਾ ਲੈਂਦੇ ਆਪਾਂ।
ਇਹ ਆਪਣੀ ਚਿੜੀ ਹੋ ਗਈ। ਆਹ ਵੇਖੋ, ਚਿੜੀ ਹੋ ਗਈ। ਹੁਣ ਕੀ ਕਰਨਾ, ਇਹਨੂੰ ਆਪਾਂ ਇੱਥੋਂ ਫੋਲਡ ਕਰਨਾ। ਫੋਲਡ ਕਰਕੇ ਆਹ ਵੇਖੋ, ਇਹਨੂੰ ਬਿਲਕੁਲ ਆਪਾਂ ਹਲਕਾ ਜਿਹਾ ਲੈਣਾ, ਇਹਨੂੰ ਖਿੱਚਣਾ ਨਹੀਂ ਆਪਾਂ। ਇਹ ਆ ਵੇਖੋ, ਇਹਨੂੰ ਆਪਾਂ ਹਲਕਾ ਜਿਹਾ ਲੈਣਾ, ਇਹਦੇ ਨਾਲ ਆਪਣੇ ਨੇਫੇ 'ਚ ਵਲ ਨਹੀਂ ਪੈਣਗੇ। ਆਹ ਵੇਖੋ, ਆਪਾਂ ਨੇਫਾ ਨੂੰ ਇੰਝ ਹੀ ਕਰਦੇ ਜਾਣਾ। ਆਹ ਵੇਖੋ, ਇਹਨੂੰ ਬਿਲਕੁਲ ਆਪਾਂ ਹਲਕਾ ਜਿਹਾ ਲੈਣਾ, ਇਹਨੂੰ ਨਹੀਂ ਖਿੱਚਣਾ। ਥੱਲੜੇ ਕੱਪੜੇ ਨੂੰ ਨਹੀਂ ਆਪਾਂ ਖਿੱਚਣਾ, ਦੋਨਾਂ ਨੂੰ ਨਹੀਂ ਖਿੱਚਣਾ, ਆਪਾਂ ਪੋਲਾ ਹੀ ਰੱਖਣਾ, ਹਲਕਾ ਹਲਕੇ ਦੇ। ਇਹ ਆ ਵੇਖੋ, ਆ ਵੇਖੋ, ਇੰਝ ਹੀ ਆਪਾਂ ਨੇਫਾ ਪਾਉਂਦੇ ਜਾਣਾ। ਇਹ ਆਪਾਂ ਤੁਹਾਨੂੰ ਸੀਣ ਲਾ ਕੇ ਇਹ ਆਪਾਂ ਹੁਣ ਸੀਣ ਲਾ ਕੇ ਤੁਹਾਨੂੰ ਦੱਸ।